ਜੈ ਸ਼੍ਰੀ ਰਾਮ। ਦੋਸਤੋ, ਵੀਡੀਓ ਵਿੱਚ ਜੋ ਸਮੁੰਦਰ ਤੱਟ ਤੁਸੀਂ ਦੇਖ ਰਹੇ ਹੋ, ਇਹ ਉਹੀ ਸਮੁੰਦਰ ਤੱਟ ਹੈ ਜਿੱਥੋਂ ਭਗਵਾਨ ਰਾਮ ਜੀ ਸੇਤੂ ਬਣਾ ਕੇ ਲੰਕਾ ਗਏ ਸਨ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ। ਦੋਸਤੋ, ਇਹ ਰਮੇਸ਼ਵਰ ਧਾਮ ਤਾਮਿਲਨਾਡੂ 'ਚ ਹੈ। ਇੱਥੇ ਹੁਣ ਪੂਰੀ ਗਰਮੀ ਹੈ। ਸਮੁੰਦਰ ਵਿੱਚ ਲੋਕ ਇਸ਼ਨਾਨ ਕਰ ਰਹੇ ਨੇ। ਦੇਖੋ ਪੂਰੀ ਵੀਡੀਓ ਤੇ ਕਰ ਦਿਓ ਸ਼ੇਅਰ।